ਪਤਾ ਕਰਦੇ ਆ, ਇੱਕ ਬੰਦਾ ਕੱਲਾ ਕੱਲਾ ਬੰਦਾ ਪੰਜ ਵੋਟਾਂ ਪਾਊਗਾ, ਕੱਲਾ ਬੰਦਾ ਤੇ ਖੜੇ ਆ। ਅਸੀਂ ਕਹਿੰਦੇ ਆ
ਪਹਿਲਾਂ ਵੀ ਪਹਿਲਾਂ ਵੀ ਕੀਤੀ ਸੀ ਮਦਦ ਇਹਨਾਂ ਸਾਰਿਆਂ ਨੇ।
ਆਮ ਪਾਰਟੀ ਨੂੰ ਵੋਟ ਪਾਈ ਹੈ, ਲੇਕਿਨ ਹੁਣ ਨਹੀਂ ਪਾਣੀ। ਅਸੀਂ ਕਹਿੰਦੇ ਇਹਨੂੰ ਕੰਮ ਹੀ ਨਹੀਂ ਕੀਤਾ ਕੋਈ, ਜਾਂ ਕੰਮ ਹੀ ਨਹੀਂ ਕੀਤਾ।
ਗੱਲ ਸੁਣ।
ਹਾਂਜੀ।
ਪਿੱਛੇ ਮੈਂ ਥੋੜਾ ਕੀਤਾ।
ਨਹੀਂ ਨਹੀਂ, ਹੁਣ ਤੁਹਾਨੂੰ ਪਾਵਾਂਗੇ। ਹੁਣ ਤੁਸੀਂ ਔਨ ਗਰਾਊਂਡ ਆਓਗੇ, ਪਾਵਾਂ ਪੱਕਾ।
ਫੇਰ- ਫੇਰ- ਗੁਨਾਹਗਾਰ ਤਾਂ ਤੁਸੀਂ ਆ ਜਿਹਨਾਂ
ਇਹ ਰਹਿਣਾ ਜਿਆਦੇ
ਅਸਲੀ ਮੁਲਜ਼ਮ ਤਾਂ ਤੁਸੀਂ ਤਾ।
ਨੌਕਰੀ ਕਰਦਾ
ਇਹ ਉਹ ਲੋਕਾਂ ਦੇ ਮੁਲਜ਼ਮ ਤੁਸੀਂ ਐ।
ਝੂਠ ਨਹੀਂ, ਅਸੀਂ ਆ ਗਏ ਫੌਜ ਚੋਂ ਪੈਨਸ਼ਨ ਆਏ।
ਬਦਲਾ ਜਾਂ ਤੇ ਬਦਲਾ ਦਾ
ਅਸੀਂ ਹੁਣ ਆਏ, ਪੈਨਸ਼ਨ ਆਏ ਜੀ।
ਨਵਾਂ ਨੌ ਦਿਨ, ਪੁਰਾਣਾ ਸੌ ਦਿਨ।
ਪੱਕਾ ਹੀ ਪੱਕਾ, ਪੱਕਾ ਹੀ।
ਕੱਲਾ ਚਾਰ ਕਰੋੜ ਰੁਪਏ ਤੁਹਾਡੇ ਪਿੰਡ ਤੇ ਲੱਗਿਆ।
ਨਹੀਂ ਸਰ, ਬਾਕੀ
ਜੇਕਰ ਮੈਂ ਵੈਸੇ ਮਜ਼ਾਕ ਮੈਂ ਕਿਹਾ ਚਾਰ ਕਰੋੜ ਦਾ ਜੇ ਆਬਾਦੀ ਨਾਲ ਕਰ ਲਓ, ਪੰਜ ਪੰਜ ਲੱਖ ਰੁਪਏ ਬੰਦੇ ਦੇ।
ਮੈਂ ਪਹਿਲਾਂ ਮੰਗੋ ਸਾਥੀ, ਅੱਜ ਵੋਟਾਂ ਨਹੀਂ ਪਵਾਉਣੀਆਂ, ਬੈਠਿਆਂ ਨੂੰ ਬਣਾ ਦੇਣਾ। ਜਿੱਦਾਂ ਸਰਪੰਚ ਬਣਾ ਦੇਣਾ ਬੈਠੇ, ਐਦਾਂ ਬੈਠਿਆਂ ਨੂੰ ਬਣਾ ਦੇਣਾ। ਮੈਂ ਕਿਹਾ ਵੋਟਾਂ ਪਾਉਣੇ ਦੀ ਲੋੜ ਹੀ ਨਹੀਂ
ਨਾ ਇੰਨਾ ਕੰਮ ਕਦੇ ਹੋਇਆ ਨਾ ਹੋਣਾ।
ਹਾਂਜੀ ਸਰ, ਇਹ ਤਾਂ ਪੱਕੀ ਗੱਲ ਹੈ।
ਇਸ ਵਾਰੀ ਪੰਦਰਾਂ ਕਰੋੜ ਰੁਪਏ ਦੇ ਆਪਾਂ ਜਿਹੜੇ ਡੰਗੇ ਲੱਗੇ ਆ, ਛੇ ਵਜੇ ਜਾ ਜਾ ਕੇ ਅਸੀਂ ਆਪ ਚੈੱਕ ਕਰਦੇ ਸੀ, ਪਰ ਫਿਰ ਵੀ ਕੁਦਰਤ ਤੇ ਉਹਦੇ ਤੋਂ ਉੱਤੋਂ ਕੁਝ ਨਹੀਂ।
ਹਾਂਜੀ ਸਰ।
ਜਾਣੀ ਜੇ ਆਪਾਂ ਸੋਚੀਏ ਹੰਕਾਰ ਕਰੀਏ ਤਾਂ ਉਹ ਨਹੀਂ, ਉਹ ਮਾਲ ਉਹ ਪਰਵਾ। ਫਿਰ ਵੀ ਅਰਦਾਸ ਹੈ ਕਿ ਬਚਾਵ ਰਵੇ, ਬਾਕੀ ਸਾਰਾ ਪੰਜਾਬ ਡੁੱਬਿਆ ਹੋਇਆ।
ਹਾਂਜੀ, ਨਹੀਂ ਸਰ, ਸਾਨੂੰ ਇਸ ਵਾਰ ਤਾਂ ਸਾਰੀ ਪੱਕੀ ਹੋਏ ਬਸ।
ਫਿਰ ਵੀ ਹਜੇ ਵੀ ਹਜੇ ਵੀ ਅਗਲੇ ਪੰਦਰਾਂ ਦਿਨ ਦਿਲ ਬਹੁਤ ਡਰਦਾ ਕਿ ਠੀਕ ਹੋਏ।
ਹਾਂਜੀ।